ਸਾਰੇ ਪਿੰਡ ਨੇ ਜਿਨ੍ਹਾਂ ਨੇ ਦੋ ਛਮਾਹੀਆਂ, ਤਿੰਨ ਛਮਾਹੀਆਂ, ਚਾਰ ਚਾਰ ਛਮਾਹੀਆਂ ਵੀ ਫੰਡ ਇਕੱਠਾ ਨਹੀਂ ਕਰਿਆ। ਹੁਣ ਫੰਡ ਇਕੱਠਾ ਕਰ ਲਿਆ, ਪਿੰਡ ਚੋਂ ਪੈਸਾ ਇਕੱਠਾ ਹੋ ਗਿਆ, ਚਾਹੇ ਉਹ ਹਜ਼ਾਰਾਂ ਦੇ ਹਿਸਾਬ ਨਾਲ ਹੋਵੇ, ਚਾਹੇ ਲੱਖਾਂ ਨਾਲ ਹੋਵੇ, ਚਾਹੇ ਕਰੋੜਾਂ ਨਾਲ ਹੋਵੇ। ਬਾਈ ਜਦੋਂ ਉਹਦਾ ਸਾਰਾ ਹਿਸਾਬ ਕਿਤਾਬ ਕਰਕੇ ਥਾਈਆਂ ਦਰਵਾਜ਼ਿਆਂ ਤੇ ਕੱਲੀ ਕੱਲੀ ਸਾਂਝੀ ਜਗ੍ਹਾ ਲਿਸਟ ਲੱਗ ਜੇ, ਫੇਰ ਉਸ ਹਿਸਾਬ ਕਿਤਾਬ ਦੇ ਵਿੱਚ ਕੋਈ ਨੁਕਸ ਆਉਂਦਾ ਤਾਂ ਤੁਸੀਂ ਉੱਥੇ ਉਂਗਲੀ ਰੱਖਣ ਦੇ ਯੋਗ ਹੋ। ਜਿਹੜੀ ਟੀਮ ਨੂੰ ਤੁਸੀਂ ਚੁਣੋਗੇ ਤਾਂ ਪੁੱਛ ਸਕਦੇ ਹੋ ਵੀ ਬਾਈ ਆਹ ਗਲਤੀਆਂ ਨੇ ਤੁਹਾਡੀਆਂ, ਇਹ ਪੈਸਾ ਕਿੱਥੇ ਕਿੱਥੇ ਖਰਚਿਆ ਤੇ ਕਿਵੇਂ ਖਰਚਿਆ। ਉਹ ਸਾਥੀ ਤੁਹਾਡੇ ਜਿਹੇ ਜਿਹੇ ਤੁਸੀਂ ਚੁਣੇ ਹੋਣਗੇ, ਬਿਲਕੁਲ ਜਵਾਬ ਦੇਣ ਦੇ ਹੱਕਦਾਰ ਹੋਣਗੇ। ਜਿਹੜਾ ਆਈ ਛਮਾਹੀ ਫੰਡ ਇਕੱਠਾ ਕਰਦੇ ਆ, ਉਹ ਆਈ ਛਮਾਹੀ ਫੰਡ ਦਾ ਕਈਆਂ ਪਿੰਡਾਂ ਚੋਂ ਸਾਡੇ ਕੋਲ ਇਹ ਸਵਾਲ ਆਏ ਕਿ ਸਾਡੇ ਕੋਲ ਪ੍ਰਧਾਨ ਜੀ ਪੰਜਾਹ ਹਜ਼ਾਰ ਰੁਪਇਆ ਹੈ, ਇਹ ਤੋਂ ਚੌਥਾ ਹਿੱਸਾ ਲੈ ਲਓ, ਸਾਡੇ ਕੋਲੇ ਚਾਲੀ ਹਜ਼ਾਰ ਰੁਪਇਆ, ਅਸੀਂ ਤਾਂ ਦੋ ਛਮਾਹੀਆਂ ਹੋ ਗਏ ਫੰਡ ਇਕੱਠੇ ਹੀ ਨਹੀਂ ਜੀ ਕਰਦੇ, ਸਾਡਾ ਤਾਂ ਜੀ ਸਰ ਜਾਂਦਾ ਸਰਕਲ ਆ। ਪਰ ਸਾਥੀਓ ਇੱਕ ਗੱਲ ਇਹ ਸੋਚਿਓ, ਅੱਜ ਸਰਕਾਰ ਜਿਹੋ ਜਿਹੇ ਕਾਨੂੰਨ ਹਰ ਰੋਜ਼ ਨਵੇਂ ਤੋਂ ਨਵਾਂ ਕਾਨੂੰਨ ਤੁਹਾਡੇ ਖਿਲਾਫ ਬਣਦਾ ਤੁਰਿਆ ਆ ਰਿਹਾ ਹੈ। ਜਦੋਂ ਸਰਕਾਰ ਦੀਆਂ ਕੋਈ ਗੱਲਾਂ ਆਪਾਂ ਅੱਜ ਬਿਜਲੀ ਦਾ ਵਿਰੋਧ ਕਰ ਕਰ ਲਈਏ ਕਿ ਜਿਹੜੇ ਚਿੱਪ ਵਾਲੇ ਮੀਟਰ ਜਾਂ ਇਹ ਸਾਡੇ ਪਾਣੀ ਵਾਲੀਆਂ ਟੂਟੀਆਂ ਤੇ ਮੀਟਰ ਲਗਾਤਾਰ ਲੱਗਦੇ ਤੁਰੇ ਜਾ ਰਹੇ ਆ, ਬਹੁਤੇ ਪਿੰਡਾਂ 'ਚ ਘਰਾਚੋਂ 'ਚ ਸਾਡੀਆਂ ਰਿਸ਼ਤੇਦਾਰੀਆਂ ਹੋਣੀਆਂ, ਪਤਾ ਕਰ ਸਕਦੇ ਆ ਉੱਥੇ ਪਾਣੀ ਵਾਲੀਆਂ ਟੂਟੀਆਂ ਤੇ ਮੀਟਰ ਲੱਗੇ ਹੋਏ ਆ। ਸਰਕਾਰ ਦੇ ਕਿਸੇ ਵੀ ਕਾਰਨ ਜਦੋਂ ਸਾਡਾ ਕੋਈ ਪ੍ਰੋਗਰਾਮ ਚੱਲਦਾ ਹੈ, ਹੁਣ ਪਿਛਲੇ ਸਮੇਂ ਦੀ ਗੱਲ ਕਰੀਏ ਆਪਾਂ ਜੀਰੀ ਵੇਚਣ ਵੇਲੇ ਲਗਾਤਾਰ ਇੱਕ ਮਹੀਨਾ ਮੰਤਰੀਆਂ ਦੀਆਂ ਕੋਠੀਆਂ ਮੂਹਰੇ, ਦਫ਼ਤਰਾਂ ਮੂਹਰੇ ਮੋਰਚੇ ਚਲਾਏ ਨੇ। ਉਹ ਲਗਾਤਾਰ ਜਿਹੜੇ ਮੋਰਚੇ ਚੱਲਦੇ ਆ, ਜਾਂ ਕਿਤੇ ਸਾਨੂੰ ਚੰਡੀਗੜ੍ਹ ਜਿਵੇਂ ਆਪਾਂ ਪਿੱਛੇ ਜਾਣ ਦਾ ਪ੍ਰੋਗਰਾਮ ਕੀਤਾ ਜਾਣਾ ਪੈ ਜੇ, ਜਿਹੜੇ ਪਿੰਡ ਦੇ ਵਿੱਚ ਪੰਜਾਹ ਸੱਠ ਸੱਤਰ ਅੱਸੀ ਹਜ਼ਾਰ ਰੁਪਈਆ ਇਕੱਠਾ ਹੋਇਆ ਹੋਇਆ, ਜਿਹੜੇ ਇਹ ਕਹਿੰਦੇ ਨੇ ਕਿ ਅਸੀਂ ਇਸ ਛਮਾਹੀ ਫੰਡ ਇਕੱਠਾ ਨਹੀਂ ਕਰਿਆ ਜੀ, ਸਾਡਾ ਕੰਮ ਇਹਦੇ ਨਾਲ ਚੱਲ ਜਾਂਦਾ, ਚੱਲ ਵੀ ਸਕਦਾ ਜੇ ਕੋਈ ਮੋਰਚਾ ਨਾ ਚੱਲੇ। ਪਰ ਸਾਥੀਓ ਜੇ ਮੋਰਚਾ ਲੰਬਾ ਇੱਕ ਮਹੀਨੇ ਦੀ ਜਗ੍ਹਾ ਵੱਧ ਵੀ ਚੱਲ ਜੇ, ਚੰਡੀਗੜ੍ਹ ਦੇ ਚਾਰ ਗੇੜੇ ਲਾਉਣੇ ਪੈ ਜਾਣ ਉਰੋਂ ਬੱਸ ਲੈ ਕੇ, ਤਾਂ ਮੈਨੂੰ ਲੱਗਦਾ ਵੀ ਵੀਹ ਹਜ਼ਾਰ ਰੁਪਏ ਤੋਂ ਘੱਟ ਉਹ ਬੱਸ ਨਹੀਂ ਜਾਂਦੀ। ਸਾਡਾ ਜਿਹੜਾ ਪੰਜਾਹ ਸੱਠ ਹਜ਼ਾਰ ਅੱਸੀ ਹਜ਼ਾਰ ਇਕੱਠਾ ਕਰਿਆ ਚਾਰ ਗੇੜੇ ਵੀ ਨਹੀਂ ਚੱਲਦਾ। ਹੁਣ ਮੋਰਚਾ ਉੱਥੇ ਬਈ ਲੰਬਾ ਚੱਲ ਜੇ, ਲੰਬਾ ਚੱਲਣ ਦੇ ਕਾਰਨ ਸਾਡੇ ਕੋਲੇ ਫੰਡ ਹੈ ਨਹੀਂ, ਫੇਰ ਅਸੀਂ ਕੀ ਆਪਣੇ ਪਿੰਡ ਨੂੰ ਰੋਕਾਂਗੇ? ਜੇ ਅਸੀਂ ਪਿੰਡ ਨੂੰ ਰੋਕਦੇ ਹਾਂ ਤਾਂ ਲੋਕ ਇਸੇ ਤਰ੍ਹਾਂ ਜੇ ਪਿੰਡ ਰੋਕਦੇ ਨੇ ਤਾਂ ਲੜਾਈ ਹਾਰੋਗੇ। ਜੇ ਤੁਸੀਂ ਉਸ ਟਾਈਮ ਪੈਸਾ ਇਕੱਠਾ ਕਰੋਗੇ, ਜਿਹੜਾ ਸਾਥੀ ਸਾਡਾ ਪੰਜ ਸੌ ਰੁਪਏ ਦੀ ਪਰਚੀ ਖੁਸ਼ੀ ਨਾਲ ਕਟਾਉਂਦਾ ਹੈ, ਫਿਰ ਤੁਸੀਂ ਉਹਨੂੰ ਮਜਬੂਰਨ ਤੁਹਾਡੀ ਟੀਮ ਨੂੰ ਕਹਿਣਾ ਪਊਗਾ ਵੀ ਬਾਈ ਪੰਜ ਸੌ ਨਾਲ ਨਹੀਂ ਸਰਦਾ, ਪੱਚੀ ਸੌ ਰੁਪਈਆ ਦੇ ਯਾਰ ਜਾਂ ਦੋ ਹਜ਼ਾਰ ਦੇ ਯਾਰ। ਉਸ ਟਾਈਮ ਉਹ ਸਾਥੀ ਵੀ ਔਖਾ ਤੇ ਤੁਹਾਡੀ ਟੀਮ ਵੀ ਤੰਗ ਹੈ। ਜਥੇਬੰਦੀ ਦਾ ਮੇਨ ਹੁਕਮ, ਅਸੀਂ ਪਿੰਡਾਂ 'ਚ ਜਿਹੜੀ ਸੱਚਾਈ ਹੈ, ਕਈ ਵਾਰ ਸਾਡੇ ਕੋਲੇ ਪਿੰਡਾਂ ਦੀ ਟੀਮ 'ਚੋਂ ਇਹ ਗੱਲਾਂ ਆਉਂਦੀਆਂ ਨੇ ਵੀ ਪ੍ਰਧਾਨ ਜੀ ਇਹ ਗੱਲ ਸਾਡੇ ਪਿੰਡ 'ਚ ਲਾਗੂ ਨਹੀਂ ਹੁੰਦੀ, ਸਾਡਾ ਪਿੰਡ ਛੋਟਾ ਹੈ, ਵੀ ਅਸੀਂ ਤਾਂ ਫੰਡ ਜਾਂ ਤਾਂ ਕਿੱਲਿਆਂ ਤੇ ਪਾਉਂਦੇ ਆ ਜਾਂ ਘਰਾਂ ਮੁਤਾਬਕ ਪਾਉਂਦੇ ਆ। ਜਥੇਬੰਦੀ ਦਾ ਸਾਥੀਓ ਇਹ ਹੁਕਮ ਹੈ ਕਿ ਜਿਹੜਾ ਫੰਡ ਹੈ ਆਪਾਂ ਉਹ ਬੰਦਸ਼ ਨਾਲ ਨਹੀਂ ਲੈਣਾ।
ਕਿਸੇ ਤੇ ਐਂ ਥੋਪ ਕੇ ਨਹੀਂ ਲੈਣਾ ਵੀ ਬਾਈ ਸੌ ਰੁਪਇਆ ਕਿੱਲਾ ਹੀ ਲਵਾਂਗੇ, ਕਿਸੇ ਤੇ ਇਹ ਥੋਪ ਕੇ ਨਹੀਂ ਲੈਣਾ ਵੀ ਬਾਈ ਹਜ਼ਾਰ ਰੁਪਇਆ ਦੇਣੀ ਲਵਾਂਗੇ। ਜਿਹੜਾ ਫੰਡ ਹੈ ਉਹ ਲੋਕਾਂ ਨੂੰ ਤੁਸੀਂ ਆਪਣੀ ਲੜਾਈ ਸਮਝਾਉਣੀ ਹੈ ਵੀ ਬਾਈ ਅਸੀਂ ਲੜਾਈਆਂ ਕਿਹੋ ਜਿਹੀਆਂ ਲੜਦੇ ਆ। ਲੋਕਾਂ ਨੂੰ ਉਹ ਲੜਾਈਆਂ 'ਚ ਸ਼ਾਮਲ ਕਰੋ। ਜਦੋਂ ਉਹਨਾਂ ਨੂੰ ਉੱਥੇ ਜਾ ਕੇ ਗੱਲਾਂ ਦਾ ਪਤਾ ਲੱਗੂਗਾ ਤਾਂ ਉਹ ਫੰਡ ਤੁਹਾਨੂੰ ਆਪਣੇ ਆਪ ਆਟੋਮੈਟਿਕ ਸਮਝ ਕੇ ਫੰਡ ਦੇਣ, ਨਾ ਕਿ ਉਹਨਾਂ ਦੇ ਉੱਤੇ ਆਪਾਂ ਕੋਈ ਆਪਣਾ ਜਜ਼ੀਆ ਟੈਕਸ ਲਾਈਏ ਜਾਂ ਸਾਡੇ ਹੁਕਮ ਦੇ ਮੁਤਾਬਕ ਉਹ ਫੰਡ ਵਸੂਲਿਆ ਜਾਵੇ। ਇਹ ਜਿਹੜੀਆਂ ਤੁਸੀਂ ਪਿੰਡਾਂ ਤੇ ਪਾਉਂਦੇ, ਬਹੁਤ ਸਾਰੇ ਪਿੰਡਾਂ ਦੀ ਇਹ ਰਿਪੋਰਟ ਹੈ, ਉਹ ਕਹਿੰਦੇ ਨੇ ਵੀ ਸਾਡਾ ਪਿੰਡ ਛੋਟਾ ਜੀ, ਫਿਰ ਸਾਡੇ ਫੰਡ ਇਕੱਠਾ ਨਹੀਂ ਹੁੰਦਾ। ਇਹ ਸਾਡੇ ਨਗਰ ਨੇ ਜਾਂ ਸਾਡੀ ਟੀਮ ਨੇ ਸਹਿਮਤੀ ਕਰਕੇ ਪਾਇਆ, ਉਹ ਤੁਹਾਡੀ ਟੀਮ ਦੀ ਸਹਿਮਤੀ ਹੋ ਸਕਦੀ ਹੈ।